ਕਈ ਲੋਕ ਸਿਰਫ ਇਸੇ ਡਰ ਕਰਕੇ ਆਪਣਾ ਵਜ਼ਨ ਨਹੀਂ ਘਟਾਉਂਦੇ ਕਿ ਜੇ ਅਸੀਂ ਆਪਣਾ ਵਜ਼ਨ ਘਟਾ ਲਿਆ, ਇਹਨੇ ਦੁਬਾਰਾ ਤੇ ਵੱਧ ਹੀ ਜਾਣਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਨਾਲ ਇਸ ਤਰ੍ਹਾਂ ਵਾਕਈ ਹੋਇਆ ਹੈ। ਲੋਕਾਂ ਨੇ ਆਪਣਾ ਵਜ਼ਨ ਘਟਾਇਆ, ਪਰ ਵਜ਼ਨ ਘਟਾਉਣ ਤੋਂ ਬਾਅਦ ਉਹ ਦੁਬਾਰਾ ਵੱਧ ਗਿਆ। ਹੁਣ ਵਧਿਆ ਕਿਉਂ? ਇਹਦੇ ਪਿੱਛੇ ਬਹੁਤ ਸਾਰੇ ਕਾਰਨ ਹੁੰਦੇ ਨੇ। ਲੋਕ ਕਾਰਨ ਨੂੰ ਤੇ ਸਮਝਦੇ ਨਹੀਂ ਕਿ ਵਜ਼ਨ ਦੁਬਾਰਾ ਕਿਉਂ ਵਧਿਆ, ਬਸ ਇਸ ਗੱਲ ਨੂੰ ਪਕੜ ਕੇ ਬੈਠ ਜਾਂਦੇ ਨੇ ਕਿ ਫਲਾਣੇ ਨੇ ਆਪਣਾ ਵਜ਼ਨ ਘਟਾਇਆ ਸੀਗਾ, ਦੇਖੋ ਉਹਦਾ ਵਜ਼ਨ ਜਿਹੜਾ ਉਹ ਦੁਬਾਰਾ ਵੱਧ ਗਿਆ। ਮੰਨ ਲਓ ਤੁਹਾਡਾ ਵਜ਼ਨ ਹੈ 15 ਕਿਲੋ ਘਟਾਉਣ ਵਾਲਾ, ਤੇ 15 ਕਿਲੋ ਘਟਾਉਣ ਲੱਗਿਆਂ ਤੁਹਾਨੂੰ 4 ਮਹੀਨੇ ਲੱਗੇ, ਤੇ 4 ਮਹੀਨੇ ਜੇ ਤੁਸੀਂ ਸਾਡੇ ਡੇਲੀ ਸੈਸ਼ਨ ਅਟੈਂਡ ਕਰ ਲਏ ਨਾ, ਇੱਕ ਵੀ ਸੈਸ਼ਨ ਜੇ ਤੁਸੀਂ ਸਾਡਾ ਮਿਸ ਨਹੀਂ ਕੀਤਾ, ਤੇ ਇਸ ਗੱਲ ਦਾ ਮੈਂ ਦਾਅਵਾ ਕਰਦਾ ਕਿ ਤੁਹਾਡੇ ਕੋਲ ਇੰਨੀ ਸਾਰੀ ਨੌਲੇਜ ਇਕੱਠੀ ਹੋ ਜਾਏਗੀ ਤੇ ਉਸ ਨੌਲੇਜ ਦੇ ਨਾਲ ਤੁਸੀਂ ਆਪਣਾ ਵਜ਼ਨ ਜਿਹੜਾ ਹੈ ਨਾ, ਉਹ ਦੁਬਾਰਾ ਵਧਣ ਹੀ ਨਹੀਂ ਦਿਓਗੇ। ਵਜ਼ਨ ਕਿੰਨ੍ਹਾਂ ਲੋਕਾਂ ਦਾ ਵੱਧਦਾ ਹੈ? ਜਿਨ੍ਹਾਂ ਦੇ ਕੋਲ ਨੌਲੇਜ ਦੀ ਘਾਟ ਹੁੰਦੀ ਹੈ। ਜੇ ਤੁਹਾਡੇ ਕੋਲ ਨੌਲੇਜ ਹੋਏਗੀ ਤੇ ਉਸ ਨੌਲੇਜ ਨੂੰ ਤੁਸੀਂ ਇੰਪਲੀਮੈਂਟ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਲਾਗੂ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਤੇ ਤੁਹਾਡਾ ਵਜ਼ਨ, ਇਹ ਮੈਂ 100% ਕਹਿ ਸਕਦਾ ਵਾਂ ਕਿ ਦੁਬਾਰਾ ਕਦੀ ਵੀ ਨਹੀਂ ਵਧੇਗਾ। ਵਜ਼ਨ ਹਮੇਸ਼ਾ ਉਹਨਾਂ ਲੋਕਾਂ ਦਾ ਦੁਬਾਰਾ ਵੱਧਦਾ ਹੈ ਜਿਨ੍ਹਾਂ ਲੋਕਾਂ ਦੇ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਨੌਲੇਜ ਨਹੀਂ ਹੁੰਦੀ। ਠੀਕ ਹੈ ਜੀ? ਇਸ ਕਰਕੇ ਹਮੇਸ਼ਾ ਨੌਲੇਜ ਲਓ ਤੇ ਨੌਲੇਜ ਲੈ ਕੇ ਹੀ ਤੁਸੀਂ ਸਾਰੀ ਦੀ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਫਿਟ ਰੱਖ ਸਕਦੇ ਹੋ। ਜੇ ਅੱਜ ਮੈਂ ਫਿਟ ਹਾਂ ਤੇ ਮੈਂ ਕਿਉਂ ਫਿਟ ਹਾਂ? ਕਿਉਂਕਿ ਮੇਰੇ ਕੋਲ ਨੌਲੇਜ ਹੈ ਕਿ ਆਪਣੇ ਆਪ ਨੂੰ ਫਿਟ ਕਿਵੇਂ ਰੱਖਣਾ ਹੈ ਸਾਰੀ ਜ਼ਿੰਦਗੀ। ਜਿਨ੍ਹਾਂ ਲੋਕਾਂ ਦੇ ਕੋਲ ਨੌਲੇਜ ਨਹੀਂ ਹੁੰਦੀ, ਉਹ ਲੋਕ ਦੁਬਾਰਾ ਮੋਟੇ ਹੋ ਜਾਂਦੇ ਨੇ, ਓਵਰਵੇਟ ਹੋ ਜਾਂਦੇ ਨੇ। ਜੇ ਤੁਸੀਂ ਵੀ ਹੈਲਦੀ weight loss ਦਾ ਇੱਕ ਅਮੇਜ਼ਿੰਗ ਰਿਜ਼ਲਟ ਲੈਣਾ ਚਾਹੁੰਦੇ ਹੋ ਤੇ ਤੁਹਾਨੂੰ ਅਸੀਂ ਸੱਦਾ ਦਿੰਨੇ ਆ ਕਿ ਤੁਸੀਂ ਸਾਡੇ ਫੈਮਿਲੀ ਨਿਊਟ੍ਰੀਸ਼ਨ ਕਲੱਬ ਦੇ ਵਿੱਚ ਆ ਕੇ ਬੜੇ ਵਧੀਆ ਤਰੀਕੇ ਦੇ ਨਾਲ, ਹੈਲਦੀ ਤਰੀਕੇ ਦੇ ਨਾਲ ਆਪਣਾ ਹੈਲਦੀ weight loss ਕਰ ਸਕਦੇ ਹੈਗੇ ਹੋ। ਮੈਂ ਆਪਣਾ 28 ਕਿਲੋ ਘਟਾਇਆ, ਮੇਰੀ ਵਾਈਫ ਨੇ ਆਪਣਾ 12 ਕਿਲੋ ਹੈਲਦੀ weight loss ਕੀਤਾ ਹੈ, ਮੇਰੀ ਮਦਰ ਨੇ ਆਪਣਾ 16 ਕਿਲੋ ਹੈਲਦੀ weight loss ਕੀਤਾ ਹੈ। ਤੇ ਜੇ ਮੈਂ ਆਪਣੀ ਫੈਮਿਲੀ ਨੂੰ ਫਿਟ ਕਰ ਸਕਦਾ ਵਾਂ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵੱਡੇ ਬਦਲਾਵ ਲੈ ਕੇ ਆ ਸਕਦਾ ਵਾਂ। ਸੋ ਜੇ ਤੁਸੀਂ ਇੰਟਰਸਟਿਡ ਹੋ ਆਪਣਾ ਹੈਲਦੀ weight loss ਕਰਨ ਦੇ ਲਈ ਜਾਂ ਹੈਲਦੀ weight gain ਕਰਨ ਦੇ ਲਈ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Thank you.